ਇਹ ਇਕੱਠ ਅੱਜ ਵੰਗਾਰ ਬਣ ਕੇ ਆਇਆ, ਇਹ ਇਕੱਠ ਅੱਜ ਲਲਕਾਰ ਬਣ ਕੇ ਆਇਆ, ਇਹ ਇਕੱਠ ਅੱਜ ਭੁਲੇਖੇ ਕੱਢਣ ਆਇਆ, ਇਹ ਇਕੱਠ ਅੱਜ ਕਹਿਣ ਆਇਆ ਕਿ ਹਰ ਮਿੱਟੀ ਦੀ ਆਪਣੀ ਖਸਲਤ, ਹਰ ਮਿੱਟੀ ਕੁੱਟਿਆਂ ਨਹੀਂ ਭੁਰਦੀ, ਹਰ ਫੱਟੜ ਮੱਥਾ ਨਹੀਂ ਝੁਕਦਾ, ਬੰਨ ਲਾਇਆ ਹਰ ਛੱਲ ਨਹੀਂ ਰੁਕਦੀ। ਇਹ ਇਕੱਠ ਅੱਜ, ਇਹ ਦਹ ਹਜ਼ਾਰਾਂ ਲੋਕਾਂ ਦਾ ਵਿਸ਼ਾਲ ਇਕੱਠ ਅੱਜ ਰਾਮਪੁਰਾ ਦੀ ਧਰਤੀ ਤੇ ਹੋਇਆ। ਔਰ ਪਿਛਲੇ ਦਿਨੀ ਚੌਂਕੇ ਪਿੰਡ ਦੇ ਵਿੱਚ ਜਦੋਂ ਆਦਰਸ਼ ਸਕੂਲ ਦੀਆਂ ਅਧਿਆਪਕਾਵਾਂ ਨੇ ਆਪਣੇ ਨਾਲ ਹੋ ਰਹੇ ਧੱਕੇ ਦੇ ਖਿਲਾਫ ਸੰਘਰਸ਼ ਸ਼ੁਰੂ ਕੀਤਾ ਸੀ, ਤਾਂ ਉਹਦੇ ਵਿੱਚ ਜਦੋਂ ਕਿਸਾਨ ਬੀਬੀਆਂ ਤੇ ਕਿਸਾਨ ਵੀ ਉਸ ਕਾਫਲੇ ਦਾ ਹਿੱਸਾ ਬਣੇ, ਜਦੋਂ ਫਿਰ ਪੰਜਾਬ ਸਰਕਾਰ ਨੇ, ਪੁਲਿਸ ਨੇ ਉਹਨਾਂ ਦੇ ਨਾਲ ਧੱਕੇਸ਼ਾਹੀ ਕੀਤੀ, ਉਹਨਾਂ ਨੂੰ ਫੜਿਆ, ਕੁੱਟਿਆ ਤੇ ਜੇਲ੍ਹਾਂ ਦੇ ਵਿੱਚ ਬੰਦ ਕੀਤਾ। ਸਾਰੇ ਪੰਜਾਬ ਨੇ ਦੇਖਿਆ, ਤੇਰਾਂ ਮਹੀਨੇ ਦੀ ਛੋਟੀ ਜਿਹੀ ਬੱਚੀ ਤੋਂ ਲੈ ਕੇ ਤੇ ਅੱਸੀ ਸਾਲ ਦੀ ਬੇਬੇ ਤੱਕ ਨੂੰ ਇੱਕ ਧਰਨਾ ਲਾਉਣ ਕਰਕੇ, ਹੱਕ ਮੰਗਣ ਕਰਕੇ ਜੇਲ੍ਹ 'ਚ ਡੱਕ ਦਿੱਤਾ ਗਿਆ ਸੀ ਤੇ ਜੇਲ੍ਹ ਦੇ ਵਿੱਚ ਫਿਰ ਉਹਨਾਂ ਦੇ ਨਾਲ ਬੜਾ ਅਣਮਨੁੱਖੀ ਸਲੂਕ ਕਰਨ ਦੀਆਂ ਖਬਰਾਂ ਬਾਹਰ ਆ ਰਹੀਆਂ ਸੀ। ਔਰ ਉਸ ਤੋਂ ਬਾਅਦ ਫਿਰ ਅੱਜ ਉਸ ਸਭ ਕੁਝ ਦੇ ਵਿਰੋਧ 'ਚ ਇਹ ਇਕੱਠ ਲਲਕਾਰ ਬਣ ਕੇ ਆਇਆ, ਇੱਕ ਇੱਕ ਵੰਗਾਰ ਬਣ ਕੇ ਆਇਆ। ਪੰਜਾਬ ਦੇ ਲੋਕਾਂ ਨੇ ਅੱਜ ਇਹ ਦਿਖਾਇਆ ਕਿ ਜ਼ੁਲਮ ਜਿੰਨਾ ਮਰਜ਼ੀ ਮੂੰਹ ਜ਼ੋਰ ਹੋਵੇ, ਪੰਜਾਬ ਦੇ ਲੋਕ ਹਮੇਸ਼ਾ ਕੰਧ ਬਣ ਕੇ ਖੜਨਾ ਤੇ ਅੜਨਾ ਜਾਣਦੇ ਨੇ। ਭੈਣ ਹਰਿੰਦਰ ਬਿੰਦੂ, ਜੋ ਪੰਜਾਬ ਦੇ ਸੰਘਰਸ਼ਾਂ ਦੀ ਇੱਕ ਬੁਲੰਦ ਆਵਾਜ਼ ਹੈ, ਉਸ ਨੂੰ ਪਿਛਲੇ ਦਿਨੀ ਚੌਂਕੇ ਪਿੰਡ ਦੇ ਬਾਅਦ ਜਦੋਂ ਉਹ ਥਾਣੇ ਅੱਗੇ ਇਨਸਾਫ ਲੈਣ ਗਏ ਸੀ, ਤਾਂ ਪੁਲਿਸ ਨੇ ਕੁੱਟ ਕੇ ਉਸ ਨੂੰ ਥੱਪੜ ਮਾਰ ਕੇ ਜੇਲ੍ਹ 'ਚ ਬੰਦ ਕਰਕੇ ਇਹ ਭੁਲੇਖਾ ਪਾਇਆ ਸੀ ਕਿ ਇਹ ਡਰ ਜਾਣਗੇ, ਹੁਣ ਇਹ ਦਬ ਜਾਣਗੇ, ਇਹ ਆਵਾਜ਼ਾਂ ਬੰਦ ਹੋ ਜਾਣਗੀਆਂ, ਪਰ ਉਹ ਸੰਭਵ ਨਹੀਂ ਹੋ ਸਕਿਆ। ਹਰਿੰਦਰ ਬਿੰਦੂ ਤੇ ਉਹਦੇ ਨਾਲ ਦੀਆਂ ਸੱਤ ਕੁਝ ਕੁ ਸਾਥਣਾਂ ਦੀ ਆਵਾਜ਼ ਦਹ ਹਜ਼ਾਰਾਂ ਲੋਕਾਂ ਦੀ ਆਵਾਜ਼ 'ਚ ਬਦਲ ਗਈ। ਹਮੇਸ਼ਾ ਤੋਂ ਲੈ ਕੇ ਹਕੂਮਤਾਂ ਨੇ ਇਹ ਭਰਮ ਪਾਲੇ। ਇਤਿਹਾਸ ਜਦ ਪੜ੍ਹਦੇ ਹਾਂ ਤਾਂ ਬਹੁਤ ਵੱਡੀਆਂ ਵੱਡੀਆਂ ਹਕੂਮਤਾਂ ਹੋਈਆਂ, ਰਾਜਸ਼ਾਹੀਆਂ ਹੋਈਆਂ, ਭਰਮ ਪਾਲੇ ਗਏ ਕਿ ਲੋਕਾਂ ਦੀਆਂ ਹੱਕੀ ਆਵਾਜ਼ਾਂ ਨੂੰ ਬੰਦ ਕਰਾਇਆ ਜਾ ਸਕਦਾ ਹੈ ਲਾਠੀ ਨਾਲ, ਗੋਲੀ ਨਾਲ, ਕੁੱਟ ਕੇ, ਜੇਲ੍ਹਾਂ 'ਚ ਡੱਕ ਕੇ, ਪਰ ਕਦੇ ਵੀ ਇਹ ਸੰਭਵ ਨਹੀਂ ਹੋ ਸਕਿਆ। ਤੇ ਅੱਜ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੇ ਲਈ ਇਹ ਇਕੱਠ ਇੱਕ ਬਹੁਤ ਵੱਡੀ ਚੁਣੌਤੀ ਦੇ ਰੂਪ 'ਚ ਆਇਆ। ਦਹ ਹਜ਼ਾਰਾਂ ਲੋਕਾਂ ਨੇ ਇਕੱਠੇ ਹੋ ਕੇ ਰਾਮਪੁਰਾ ਦੀ ਧਰਤੀ ਤੇ ਇਹ ਮੰਗ ਕੀਤੀ ਹੈ ਕਿ ਇੱਕ ਤਾਂ ਚੌਂਕੇ ਪਿੰਡ ਦੇ ਆਦਰਸ਼ ਸਕੂਲ ਦੀ ਮੈਨੇਜਮੈਂਟ ਨੂੰ ਬਦਲੋ, ਔਰ ਉੱਥੇ ਜਿਹੜਾ ਅਧਿਆਪਕਾਂ ਤੇ ਬੱਚਿਆਂ ਦੇ ਨਾਲ ਜੋ ਗਲਤ ਹੋ ਰਿਹਾ ਹੈ, ਉਹਦੇ ਉੱਪਰ ਐਕਸ਼ਨ ਕਰਕੇ ਉਹ ਸਾਰਾ ਕੁਝ ਠੀਕ ਕਰੋ। ਤੇ ਜਿਹੜੀ ਧੱਕੇਸ਼ਾਹੀ ਹਰਿੰਦਰ ਬਿੰਦੂ, ਜੋ ਪੰਜਾਬ ਸੰਘਰਸ਼ਾਂ ਦੀ ਇੱਕ ਰੋਹਲੀ ਆਵਾਜ਼ ਹੈ, ਉਹਦੇ ਨਾਲ ਇੱਕ ਪੁਲਿਸ ਵਾਲੀ ਨੇ ਕੀਤੀ ਹੈ, ਇੱਕ ਇੱਕ ਐਸਐਚਓ, ਲੇਡੀ ਐਸਐਚਓ ਨੇ ਥੱਪੜ ਮਾਰ ਕੇ ਕੀਤੀ ਹੈ, ਉਹਦਾ ਇਨਸਾਫ ਲੈ ਕੇ ਛੱਡਾਂਗੇ। ਔਰ ਅੱਜ ਰਾਮਪੁਰਾ ਦੀ ਧਰਤੀ ਤੇ ਇਹ ਇਕੱਠ ਇਹ ਕਹਿ ਰਿਹਾ ਸੀ, ਇਕੱਠ ਲੋਹੇ ਦੀ ਲੱਠ ਸਿਰ ਵਿੱਚ ਦੁਸ਼ਮਣ ਦੇ। ਅੱਜ ਇਹ ਇਕੱਠ ਕਹਿ ਰਿਹਾ ਸੀ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਅੱਜ ਇਹ ਇਕੱਠ ਕਹਿ ਰਿਹਾ ਸੀ ਕਿ ਅਸੀਂ ਚਾਹੇ ਲੰਬੇ ਦੌਰ ਤੱਕ ਸੰਘਰਸ਼ ਕਰਨਾ ਪਵੇ, ਪਰ ਅਸੀਂ ਇਨਸਾਫ ਲੈ ਕੇ ਛੱਡਾਂਗੇ, ਨਾ ਝੁਕੇ ਹਾਂ ਨਾ ਝੁਕਾਂਗੇ। ਔਰ ਅੱਜ ਇਸ ਸਟੇਜ ਦੇ ਉੱਪਰ ਜਿੱਥੇ ਜੋਗਿੰਦਰ ਉਗਰਾਹਾਂ, ਝੰਡਾ ਸਿੰਘ ਜੇਠੂਕੇ, ਜਿੱਥੇ ਦੂਜੀਆਂ ਭਰਾਤਰੀ ਜਥੇਬੰਦੀਆਂ, ਪਹਿਲਾਂ ਇਹ ਇਕੱਠ ਕੱਲਾ ਉਗਰਾਹਾਂ ਜਥੇਬੰਦੀ ਦਾ ਸੀ ਤੇ ਆਦਰਸ਼ ਸਕੂਲ ਦੇ ਅਧਿਆਪਕਾਂ ਦਾ ਸੀ, ਪਰ ਉਸ ਤੋਂ ਬਾਅਦ ਹੁਣ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ, ਮੁਲਾਜ਼ਮਾਂ ਦੀਆਂ ਜਥੇਬੰਦੀਆਂ, ਮਜ਼ਦੂਰਾਂ ਦੀਆਂ ਜਥੇਬੰਦੀਆਂ, ਕਿਸਾਨਾਂ ਦੀਆਂ ਜਥੇਬੰਦੀਆਂ, ਬੇਰੁਜ਼ਗਾਰਾਂ ਦੀਆਂ ਜਥੇਬੰਦੀਆਂ ਤੇ ਵਿਦਿਆਰਥੀਆਂ ਦੀਆਂ ਜਥੇਬੰਦੀਆਂ, ਸਾਰੀਆਂ ਜਥੇਬੰਦੀਆਂ ਨੇ ਕੜਿੰਗੜੀ ਪਾ ਕੇ ਰਾਮਪੁਰੇ ਦੀ ਧਰਤੀ ਤੇ ਇਕਜੁੱਟਤਾ ਦਾ ਪ੍ਰਗਟਾਵਾ ਕੀਤਾ। ਅੱਜ ਪ੍ਰਸ਼ਾਸਨ ਨੂੰ ਲਾਜ਼ਮੀ ਸੋਚਣ ਲਈ ਮਜਬੂਰ ਹੋਣਾ ਪੈ ਰਿਹਾ ਹੋਊਗਾ ਕਿ ਦਹੀਂ ਦੇ ਭੁਲੇਖੇ ਦਹੀਂ ਦੇ ਭੁਲੇਖੇ ਕਪਾਹ ਦੇ ਫੁੱਟਾਂ ਨੂੰ ਮੂੰਹ ਮਾਰ ਲੈਣਾ, ਇਹ ਸਿਆਣਪ ਨਹੀਂ ਹੁੰਦੀ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਨਤੀਜਾ ਨਿਕਲਦਾ ਹੈ, ਆਉਣ ਵਾਲੇ ਦਿਨ ਦੱਸਣਗੇ। ਫਿਲਹਾਲ ਮੈਂ ਤੁਹਾਡਾ ਵੀਰ Dr. Bakhshish Singh Azad, ਤੁਸੀਂ ਦੇਖ ਰਹੇ ਹੋ ਲਾਈਵ ਸੱਚ ਟੀਵੀ। ਬਹੁਤ ਮਿਹਰਬਾਨੀ।